श्री मुखसर साहब ਦੇ ਡਿਪਟੀ ਕਮਿਸ਼ਨਰ ਦਾ ਧੰਨਵਾਦ ਕੀਤਾ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪਿੰਡ ਦੋਲਾ ਦੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਵੱਲੋਂ ਇੱਕ ਚਿੱਠੀ ਪਿੰਡ ਦੋਲਾ ਦੇ ਪੀਣ ਵਾਲੇ ਅਤੇ ਪਾਣੀ વોટર ਵਰਕਸ ਦੀ ਖਸਤਾ ਹਾਲਤ ਅਤੇ ਸੀਵਰੇ ਸਬੰਧੀ ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਪਾਈ ਸੀ। ਜਿਸਤੇ ਕੀ ਕਾਰਵਾਈ ਕਰਦੇ ਹੋਏ ਮਾਨਯੋਗ ਸੀਐਮ ਸਾਹਿਬ ਨੇ 5 ਦਿਨਾਂ ਦੇ ਵਿੱਚ ਹੀ ਚਿੱਠੀ ਤੇ ਕਾਰਵਾਈ ਕਰਦੇ ਹੋਏ શ્રી ਮੁਖਸਰ ਸਾਹਿਬ ਦੇ ਸਿਵਲ ਪ੍ਰਸ਼ਾਸਨ ਨੂੰ ਸਾਡੇ ਪਿੰਡ ਭੇਜ ਦਿੱਤਾ। ਉਹਨਾਂ ਲਿਖਿਆ ਸੀ ਕਿ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਦੋਲਾ ਦੇ ਆ ਉਗੀ ਤਹਿਸੀਲ ਗਿੱਦੜਬਾਹ ਜ਼ਿਲ੍ਹਾ ਸ੍ਰੀ ਮੋਕਸਰ ਸਾਹਿਬ ਦੇ ਵਿੱਚ ਪੈਂਦਾ ਹੈ। ਸਾਡੇ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਆਇਆ ਤੇ ਧਰਤੀ ਹੇਠਲਾ ਪਾਣੀ ਹੈ ਉਹ ਵੀ ਪੀੜੇ ਹੋ ਨਹੀਂ ਹੈ। ਦੋਸਤੋ ਬਾਅਦ ਜੜਾ ਕਿ ਹੁਣ ਸੀਐਮ ਮਾਨ ਦੇ ਵੱਲੋਂ ਪ੍ਰਸ਼ਾਸਨ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਤਾਂ ਉਸ ਤੋਂ ਬਾਅਦ ਜਿਹੜੀ ਕਿ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਇਹ ਤਾਂ ਹੀ ਦੇਖੋ ਸਿਹਰਾ ਜਿਹੜਾ ਹੈਗਾ ਜੀ ਪਹਿਲਾਂ ਅਸੀਂ ਸੀਐਮ ਭਗਵੰਤ ਮਾਨ ਜੀ ਉਹਨਾਂ ਨੂੰ ਅਸੀਂ ਇੱਕ ਚਿੱਠੀ ਰਾਹੀਂ ਇਸ ਮੰਗਾਂ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਜਾਣੂ ਕਰਵਾਇਆ ਤੇ ਉਹਨਾਂ ਨੇ ਇਹ ਚਿੱਠੀ ਦੇ ਐਕਸ਼ਨ ਲੈੰਦੇ ਹੋਇਆ ਉਹਨਾਂ ਨੇ ਕੱਲ ਐਕਸ਼ਨ ਸਾਹਿਬ ਨੂੰ ਤੇ ਨਾਲ ਹੀ ਵਾਟਰ ਬਾਕਸ ਦੇ ਜਿਹੜੇ ਜਈ ਹੈ ਉਹਨਾਂ ਨੂੰ ਕੱਲ ਪਿੰਡ ਦੇ ਵਿੱਚ ਭੇਜਿਆ ਸੀ ਕਿ ਵੀ ਤੁਸੀਂ ਬੰਦ ਆ ਜਿਹੜਾ ਉਹ ਮੌਕਾ ਦੇਖ ਕੇ ਆਓ ਤੇ ਉਹਨਾਂ ਨੂੰ ਅਸੀਂ ਜਿਹੜਾ ਮੌਕਾ ਦਿਖਾਇਆ ਵਾਟਰ ਬਾਕਸ ਦਾ ਵੀ ਕਿਸ ਤਰ੍ਹਾਂ ਜਿਹੜਾ ਵਾਟਰ ਬਾਕਸ ਦਾ ਤਲਾਬ ਹੈ ਉਹਦੀ ਹਾਲਤ ਬਹੁਤ ਖਸਤਾ ਹੈ ਤੇ ਟੁੱਟਿਆ ਹੋਇਆ ਨਾ ਉਹ ਕੋਈ ਉਹਦੇ ਵਿੱਚ ਘੱਗਰ ਪਾਇਆ ਗਿਆ ਨਾ ਕੋਈ ਉਹਦੇ ਵਿੱਚ ਫਟਕੜੀ ਪਾਈ ਗਈ ਹੈ ਜਿਸ ਨਾਲ ਕੀ ਪਾਣੀ ਆ ਜਿਹੜਾ ਉਹ ਫਿਲਟਰ ਹੋ ਕੇ ਪਿੰਡਾਂ ਪਿੰਡ ਵਾਲੇ ਲੋਕਾਂ ਤੱਕ ਪਹੁੰਚ ਸਕੇ ਤੋਂ ਪੀਣ ਵਾਲੇ ਪਾਣੀ ਦਾ ਸਾਡੇ ਪਿੰਡ ਤੌਲਾ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ ਬਹੁਤ ਹੀ ਜਿਆਦੇ ਘਟਿਆ ਪਾਣੀ ਆ ਥੱਲੇ ਦਾ ਵੀ ਕਿਉਂਕਿ ਹਰ ਘਰੇ ਸਾਨੂੰ ਕਾਲੇ ਪੀਲੀਏ ਤੇ ਕੈਂਸਰ ਦੇ ਮਰੀਜ਼ ਮਿਲ ਜਾਣਗੇ ਬਹੁਤ ਜਿਆਦੇ ਕਾਲਾ ਪੀਲੀਆ ਸਾਡੇ ਪਿੰਡ ਵਿੱਚ ਫੈਲਿਆ ਹੋਇਆ ਤਾਂ ਇਹ ਸਾਰਾ ਪਾਣੀ ਦੀ ਵਜ੍ਹਾ ਨਾਲ ਆ ਤੇ ਉਸ ਤੋਂ ਬਾਅਦ ਆਉਂਦਾ ਸਾਡੇ ਪਿੰਡ ਇੱਕ ਸੀਵਰੇਜ ਆ ਜੋ ਸੀਵਰੇਜ ਪਿਆ ਸੀ ਸੀਵਰੇਜ ਦੀ ਲੀਕੀਜ ਬਹੁਤ ਹੈ ਉਹ ਲੀਕੀਜ ਨੂੰ ਲੈ ਕੇ ਅਸੀਂ ਉਹ ਵੀ ਜਿੱਠੀ ਹੈ ਜਿਹੜੀ ਉਹ ਸੀਐਮ ਸਾਹਿਬ ਤੱਕ ਪੰਚਾਇਤ ਸੀਗੀ ਤੇ ਉਹਨਾਂ ਨੇ ਐਕਸ਼ਨ ਲੈਂਦਾ ਹੋਇਆ ਕੱਲ ਅਸੀਂ ਜਿਹੜਾ ਸੀਵਰੇਜ ਦਾ ਜੋ ਪਾਣੀ ਹੈ ਜੋ ਵਾਟਰ ਵਾਕਸ ਦਾ ਪਾਣੀ ਹੈ ਉਹ ਮਿਕਸ ਹੋ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਸੀਗਾ ਤਾਂ ਕੱਲ ਉਹਨਾਂ ਨੂੰ ਇਹ ਮੌਕਾ ਦਿਖਾਏ ਆ ਕਿ ਕਿੱਥੇ ਕਿੱਥੇ ਲੀਕਸ ਹੋ ਰਹੀ ਹੈ ਕਿੱਥੇ ਕਿੱਥੇ ਇਹ ਸਮੱਸਿਆਵਾਂ ਹੈਗੀਆਂ ਇਹ ਸਾਰਾ ਜਾਣੂਕਾਰ ਕਰਵਾ ਕੇ ਸੋ ਅੱਜ ਜੋ ਅਸੀਂ ਅੱਜ 11 ਤਰੀਕ ਨੂੰ ਸਾਡੇ ਏਡੀਸੀ ਸਾਹਿਬ ਵੀ ਸਾਡੇ ਪਿੰਡ ਆਏ ਸੀਗੇ ਅੱਜ ਉਹਨਾਂ ਨੂੰ ਅਸੀਂ ਇੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਰੱਖਿਆ ਇਹਨਾਂ ਸਮੱਸਿਆਵਾਂ ਦੇ ਨਾਲ ਹੀ ਇੱਕ ਮੇਲ ਜੋਲ ਖਾਂਦਾ ਜਿਹੜਾ ਉਹਨਾਂ ਨੂੰ ਇੱਕ ਪੱਤਰ ਦਿੱਤਾ ਤੇ ਉਮੀਦ ਕਰਦੇ ਆ ਕਿ ਇਹ ਜਿਹੜੀਆਂ ਸਮੱਸਿਆਵਾਂ ਪਿੰਡ ਦੇ ਸਾਂਝੀਆਂ ਸਮੱਸਿਆਵਾਂ ਇਹ ਜਿਹੜਾ ਹੈਗਾ ਜਲ ਤੋਂ ਜਲਦ ਪੂਰੀਆਂ ਹੋਣਗੀਆਂ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਜਲ ਤੋਂ ਜਲਦ ਕੀਤਾ ਜਾਊਗਾ ਤੁਹਾਨੂੰ ਲੱਗਦਾ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀ ਇਹ ਕੀ ਸੁਲਵਾਈ ਹੋਈ ਹੈ ਦੇਖੋ ਜੀ ਮੈਨੂੰ ਇਹਨੂੰ 5 ਦਿਨ ਹੋਏ ਸੀ ਚਿੱਠੀ ਪਾਈ ਨੂੰ ਤੇ 5ਵੇਂ ਦਿਨ ਇਸ ਤੇ ਕਾਰਵਾਈ ਹੋ ਗਈ ਆ 5ਵੇਂ ਦਿਨ ਸਾਡੇ ਅਫਸਰ ਪਿੰਡ ਜਿਹੜੇ ਸਾਰੇ ਪਹੁੰਚ ਚੁੱਕੇ ਸੀ ਸਾਰਿਆਂ ਨੇ ਜਿਹੜਾ ਹੈਗਾ ਦੇਖੋ ਮੈਂ ਆਉਣਾ ਕੀਤਾ ਵੀ ਕਿਸ ਤਰ੍ਹਾਂ ਦਾ ਸਿਸਟਮ ਆਥੇ ਕੀ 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 ਜਿਹੜੀਆਂ ਕਮੀਆਂ ਆਈਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਉਹਨਾਂ ਨੇ ਕੱਲ ਸਾਨੂੰ ਉਮੀਦ ਦਵਾਈ ਹੈ ਕਿ ਇਹ ਜਿਹੜਾ ਛੋਟਾ ਸਿਸਟਮ ਹੈ ਜਿਹੜਾ ਵਾਟਰ ਵਾਕ ਦਾ ਜਿਹੜਾ ਹੈਗਾ ਖਸਤਾ ਹਾਲਤ ਹੈ ਜਿਹੜੀ ਤਲਾਬ ਦੀ ਹੈ ਜਾਂ ਛੋਟੇ ਡਿੱਗੀਆਂ ਹੋਈਆਂ ਜਿਹੜੀਆਂ ਪਾਈਪਲਾਈਨ ਆ ਜਿਹੜੀ ਪਈ ਹੋਈ ਹੈ ਜਿਹੜਾ ਵਿੱਚ ਪਾਣੀ ਆਉਂਦਾ ਸੀ ਵੇਰੇਜ ਦਾ ਉਹਨਾਂ ਨੂੰ ਉਹਨਾਂ ਦਾ ਜਿਹੜਾ ਐਸਟੀਮੇਟ ਲੈ ਕੇ ਆ ਉਹ ਤਾਂ ਤੱਕ ਜਿਹੜਾ ਹੈਗਾ ਪਹੁੰਚਦਾ ਕਰ ਦਿੱਤਾ ਗਿਆ ਤੇ ਉਹ ਕਹਿੰਦੇ ਜਦੋਂ ਵੀ ਸਾਡੇ ਕੋਲੇ ਇਹ ਡੀਸੀ ਸਾਹਿਬ ਕੋਲੇ ਕੋਈ ਫੰਡ ਆਊਗਾ ਰੂਰਲ ਏਰੀਆ ਦਾ ਤਾਂ ਉਹ ਅਸੀਂ ਪਿੰਡ ਦੇ ਉੱਤੇ ਲਗਾਵਾਂਗੇ ਤੇ ਨਾਲ ਹੀ ਜਿਹੜੇ ਹੈਗੇ ਅਸੀਂ ਸੀਵਰੇਜ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਅਸੀਂ ਚਲਾਉਂਦੀ ਹੈ ਜਿਹੜੀ ਉਹ ਕੋਸ਼ਿਸ਼ ਕਰਾਂਗੇ ਸਰਕਾਰ ਦਾ ਤੇ ਭਵੰਤਨ ਦਾ ਕੰਮ ਨੂੰ ਕਿਵੇਂ ਦੇਖਦੇ ਲੋਕ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਸਰਕਾਰ ਦੇ ਕੰਮ ਨੂੰ ਤਾਂ ਅਸੀਂ ਇਹ ਦੇਖਦੇ ਆ ਵੀ ਅੱਜ ਜਿਹੜੀ ਅਸੀਂ ਐਪਲੀਕੇਸ਼ਨ ਇੱਕ ਪਾਈ ਸੀਗੀ ਆਪਦੇ ਲੈਵਲ ਤੇ ਛੋਟੇ ਜਿਹੇ ਲੈਵਲ ਤੇ ਇੱਕ ਆਮ ਮੰਦੇ ਨੇ ਗੁਰਸੇਵ ਸਿੰਘ ਦੌਲਾ ਉਹਨਾਂ ਨੂੰ ਮੈਂ ਸਪਸ਼ਟ ਗੱਲਾਂ ਕਹੀਆਂ ਸੀਗੀਆਂ ਕਿ ਵੀ ਸਾਡੇ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ ਘਰ-ਘਰ ਦੇ ਵਿੱਚ ਕੈਂਸਰ ਮਰੀਜ਼ ਤੇ ਕਾਲੇ ਪੀਲੇ ਇਹਦੇ ਮਰੀਜ਼ ਆ। ਸੋ ਸੀਵਰੇਜ ਦਾ ਪਾਣੀ ਆ ਸਾਡੇ ਉਹ ਮਿਕਸ ਹੋ ਕੇ ਘਰਾਂ ਤੱਕ ਪਹੁੰਚ ਰਿਹਾ ਤੇ ਜਿਸ ਨਾਲ ਕੀ ਕਾਫੀ ਬਿਮਾਰੀਆਂ ਨੇ ਸਾਡੇ ਪਿੰਡ ਵਾਲਿਆਂ ਨੂੰ ਆਪਣੀ ਪકડ ਵਿੱਚ ਲੈ ਰਿਆ। ਸੋ ਅਸੀਂ ਚਿੱਠੀ ਨੂੰ ਦੇਖਦੇ ਹੋਏ ਸਾਡੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ 5 ਦਿਨਾਂ ਦੇ ਵਿੱਚ ਵਿੱਚ ਹੀ ਸਾਡੇ ਪਿੰਡ ਦਾ ਜਿਹੜਾ ਹੈਗਾ ਮੌਇਨਾ ਕੀਤਾ ਤੇ ਇੱਥੋਂ ਤੱਕ ਅਜੇ ਕਿ ਜਿਹੜੇ ਅਫਸਰ ਆ ਉਹ ਪਹੁੰਚੇ ਆ ਤੇ ਉਹਨਾਂ ਨੇ ਮੌਇਨਾ ਕਰਕੇ ਇਹਦਾ ਜੋ ਐਸਟੀਮੇਟ